ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ?
ਠੱਠਾ ਜੀ।
ਹਾਂਜੀ, ਕੀ ਕਰਦੇ ਤੁਸੀਂ?
ਮੇਰੇ ਚੁਗਾਵੇਂ ਰੈਡੀਮੇਡ ਗਾਰਮੈਂਟ ਦੀ ਦੁਕਾਨ ਆ।
ਅੱਛਾ ਜੀ, ਤੇ ਕੀ ਗੱਲ ਹੋਈ ਜਿਹੜੀ ਕਹਿੰਦੇ ਰਾਤ ਨੂੰ?
ਇਹ ਭਾਜੀ ਅਸੀਂ ਜਦੋਂ ਅਸੀਂ ਮਤਲਬ ਆਪਣੇ ਅ, ਦੁ- ਦੁਕਾਨ ਬੰਦ ਕਰਕੇ ਆਇਆ ਮੈਂ ਤੇ ਖਾਣਾ ਖੁਣਾ ਖਾ ਕੇ ਅਸੀਂ ਆਪਣਾ ਸੌਂ ਗਏ ਆ ਤੇ ਫੈਰ ਜਿਹਦੇ ਬ- ਇਹ ਆ- ਆਈ ਆਵਾਜ਼ ਆ ਤੇ ਸਵੇਰੇ ਉੱਠ ਕੇ ਮਤਲਬ ਜਿੱਦਾਂ ਵੇਖਿਆ ਜੀ ਸਾਡੇ ਜਦੋਂ ਸਵੇਰੇ ਮੈਂ ਗੇਟ ਖੋਲ੍ਹਿਆ ਤੇ ਵੇਖਿਆ ਵੀ ਸਾਡੇ ਗੇਟ 'ਤੇ ਕੋਈ ਗੋ- ਛੇ ਗੋਲੀਆਂ ਮਾਰ ਗਿਆ ਤੇ ਸ- ਸੱਤ ਖੋਲ ਖੋਲ ਮਿਲੇ ਆ ਮੌਕੇ ਤੋਂ ਤੇ ਪੁ- ਇਹ ਪੁਲਿਸ ਲਿਆਏ, ਮਤਲਬ ਪੰਜਾਬ ਪੁਲਿਸ।
ਹੂੰ। ਹੂੰ ਹੂੰ ਕੋਈ ਕਿਸੇ ਨਾਲ ਤੁਹਾਡੀ ਕੋਈ ਰੰਜਿਸ਼ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਕੋਈ
ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।
ਕੋਈ ਕੈਮਰੇ ਕੁਮਰੇ ਲੱਗੇ ਕਿਸੇ 'ਚ ਆਉਂਦੇ ਕੋਈ ਬੰਦੇ?
ਕੈਮਰੇ ਵੇਖਿਆ ਇੱਕ ਉੱਥੋਂ ਤੇ ਦੋ ਬੰਦੇ ਆਏ, ਪਰ ਪਛ- ਪਹਿਚਾਣ 'ਚ ਨਹੀਂ ਹੈਗੇ, ਅਣਪਛਾਤੇ ਬੰਦੇ ਆ।
ਹੂੰ ਕੋਈ ਪਛਾਣ 'ਚ ਹੈਗੇ ਕੋਈ? ਕਿੰਨੇ ਕੁ ਵਜੇ ਦਾ ਟਾਈਮ ਸੀ ਉਦੋਂ?
ਇਹ ਕੋਈ ਸਾਢੇ ਬਾਰਾਂ ਦਾ ਟਾਈਮ ਹੈ ਰਾਤ ਦਾ।
ਹੂੰ ਪੁਲਿਸ ਆਈ?
ਪੁਲਿਸ ਆਈ, ਸਵੇਰੇ ਮੌਕਾ ਵੇਖ ਕੇ ਗਈ ਆ ਤੇ ਬਸ ਉਹ ਦਿਖਾ ਦੇ ਆਏ ਅਸੀਂ ਥਾਣੇ ਜਾ ਕੇ।
ਹੂੰ ਕੀ ਮੰਗ ਕਰਦੇ ਜੀ ਤੁਸੀਂ?
ਮੰਗ ਇਹੋ ਹੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ ਆਹ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ। ਸਾਰੇ ਇਹ ਜਿਹੜੇ ਮਤਲਬ ਵੀ ਬੰਦੇ ਪਹਿਚਾਣ ਕੀਤੀ ਜਾਵੇ, ਲੱਭੇ ਜਾਣ। ਤੇ ਮੈਂ ਕਿਉਂਕਿ ਮੇਰੀ ਸ਼ੋਪ ਚੁਗਾਵੇ ਤੇ ਮੈਂ ਨਾ ਅ, ਰਾਤ ਬਰਾਤੇ ਹਨੇਰੇ ਸਵੇਰੇ ਆਉਣਾ ਹੁੰਦਾ ਤੇ ਜੇ ਇ- ਇ- ਇੱਥੇ ਗੋਲੀ ਮਾਰ ਗਏ ਆ ਘਰੇ ਤੇ ਦੁਕਾਨ 'ਤੇ ਕੋਈ ਨੁਕਸਾਨ ਕਰ ਸਕਦੇ ਆ। ਤੇ ਮੈਂ ਇਹੋ ਸਰਕਾਰ ਕੋਲ ਇਹ- ਇਹ- ਇਹ ਮੰਗ ਕਰਦਾ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਭਾਲ ਕੀਤੀ ਜਾਵੇ ਛੇਤੀ ਬੰਦੇ।
ਮੇਰਾ ਨਾਂ ਗੁਰਜੀਤ ਸਿੰਘ ਹੈ। ਅਸੀਂ ਸਾਰੇ ਪਿੰਡ ਦੇ ਮੋਹਤਬਾਰ ਇਕੱਠੇ ਹੋ ਕੇ ਤੇ ਆਏ ਆ। ਇਹਨਾਂ ਦੀ ਚੁਗਾਵੇਂ ਸ਼ਾਪ ਆ, ਦੁਕਾਨ ਆ, ਦੁਕਾਨਦਾਰ ਦਾ ਕੰਮ ਕਰਦੇ ਨੇ ਬਿਜ਼ਨਸ ਆਪਣਾ। ਤੇ ਅੱਜ ਰਾਤੀ ਇਹਨਾਂ ਦੇ ਕੋਈ ਸਾਢੇ ਕੁ ਬਾਰਾਂ ਵਜੇ ਦੇ ਕਰੀਬ ਗੋਲੀਆਂ ਮਾਰ ਗਿਆ ਜੀ ਬੂਹਿਆਂ ਦੇ ਵਿੱਚ। ਜੇ ਵੇਖੋ, ਆਹ ਖੋਲ ਜਿਹੜੇ ਆ ਬਰਾਮਦ ਹੋਏ ਆ, ਸਾਰਾ ਪੁਲਿਸ ਨੇ ਵੀ ਮੌਕਾ ਵੇਖਿਆ। ਪਰ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਇਹਦੇ ਨਾਲ ਗੰਭੀਰਤਾ ਨਾਲ ਇਹਨੂੰ ਲਿਆ ਜਾਵੇ। ਰਾਤ ਬਰਾਤੇ ਵੀਰ ਨੇ ਆਉਣਾ ਹੁੰਦਾ ਵਾ, ਠੀਕ ਹੈ ਜੀ। ਦੁਕਾਨਦਾਰਾਂ ਨੂੰ ਵੀ ਅੱਜ ਕੱਲ੍ਹ ਬੜੀ ਪਰੇਸ਼ਾਨੀ ਆਉਣ ਡਈ ਆ ਤੇ ਫਿਰ ਇੱਕ ਦੁਕਾਨਦਾਰ ਦੇ ਘਰ ਤੇ ਵੀ ਏਡਾ ਵੱਡਾ ਹਮਲਾ ਹੋ ਜਾਂਦਾ ਵਾ। ਇਹ ਬੜਾ ਵੱਡਾ ਵਿਊ ਪੁਆਇੰਟ ਆ ਵੀ ਮਤਲਬ ਆਮ ਬੰਦੇ ਦਾ ਕੀ ਹਾਲ ਹੋਊਗਾ। ਜੇ ਆਪਾਂ ਸੇਫਟੀ ਚਾਹੁੰਦੇ ਆਪਾਂ ਸਾਰਿਆਂ ਦੀ, ਤੇ ਜਿਹੜੀ ਇਹਦੀ ਸੀਸੀਟੀਵੀ ਕੈਮਰੇ ਜਿਹੜੇ ਰੋਡਾਂ ਤੇ ਲੱਗੇ ਆ, ਕਿ ਨੂੰ ਗਏ ਆ, ਕਿੱਧਰੋਂ ਬੰਦੇ ਆਏ ਸੀ, ਉਹਦੀ ਡਿਟੇਲ 'ਚ ਜਿਹੜੀ ਜਾਣਕਾਰੀ ਲੈ ਕੇ ਪੁਲਿਸ ਜਿਹੜੀ ਆ ਬੜੀ ਗੰਭੀਰਤਾ ਨਾਲ ਜਾਂਚ ਕਰੇ। ਜੇ ਅਤਨਚੇਤੇ ਵੇਖੋ ਬੂਹਾ ਹੀ ਕਿਤੇ ਖੋਲ੍ਹਿਆ ਹੁੰਦਾ, ਆਵਾਜ਼ ਹੀ ਦਿੱਤੀ ਹੁੰਦੀ ਉਹਨਾਂ ਨੇ ਤੇ ਬੂਹਾ ਖੋਲ੍ਹਿਆ ਹੁੰਦਾ, ਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਇੱਥੇ। ਮਤਲਬ ਇੱਥੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਜਾਂ ਕੋਈ ਗਲੀ 'ਚ ਆਉਂਦਾ, ਉਹਨਾਂ ਨੂੰ ਵੇਖ ਲੈਂਦਾ ਤੇ ਉਹਨਾਂ ਉਹਦੇ ਵੀ ਫਾਇਰ ਮਾਰ ਦੇਣਾ ਸੀ ਵੀ ਇਹ ਸਾਡਾ ਕੱਲ੍ਹ ਨੂੰ ਪ੍ਰੂਫ ਬਣੂਗਾ। ਇਸ ਕਰਕੇ ਬੜੀ ਗੰਭੀਰਤਾ ਦਾ ਬੜਾ ਤਗੜਾ ਇਹ ਮੁੱਦਾ ਵਾ, ਕੋਈ ਮਾੜਾ ਮੋਟਾ ਨਹੀਂ ਆ।
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੇਖੋ ਤੁਸੀਂ, ਪਿਛਲਾ ਸਮਾਂ ਬੀਤਿਆ ਵੇਖ ਲਓ, ਕਿਸ ਤਰ੍ਹਾਂ ਦੁਕਾਨਦਾਰਾਂ ਦੀ ਲੁੱਟ ਮਾਰ ਹੋਣ ਡਈ ਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਣ ਡਈਆਂ ਵਾ। ਕੋਈ ਜਿਹੜਾ ਮਤਲਬ ਇੱਥੇ ਕੋਈ ਬੜਾ ਜ਼ਿਆਦਾ ਪ੍ਰਭਾਵਿਤ ਹੋਇਆ ਇਹ ਕਲਚਰ ਤੋਂ, ਜਿਹੜਾ ਗੋਲੀ ਦਾ ਕਲਚਰ ਚੱਲ ਗਿਆ ਅੱਜ ਕੱਲ੍ਹ, ਫਰੌਤੀਆਂ ਮੰਗੀਆਂ ਜਾਣ ਡਈਆਂ ਵਾ ਬਾਹਰ ਵਿਦੇਸ਼ਾਂ ਤੋਂ, ਕਈ ਪਾਸੇ ਮਤਲਬ ਜਿਹੜੀ ਮੁਸ਼ਕਲ ਆਈ ਪਈ ਆ। ਤੇ ਸਾਰਿਆਂ ਨੂੰ, ਮੁਲਾਜ਼ਮਾਂ ਨੂੰ ਵੀ ਚਾਹੀਦਾ, ਮਹਿਕਮੇ ਨੂੰ ਸਭ ਤੋਂ ਜ਼ਿਆਦਾ ਚਾਹੀਦਾ ਵੀ ਪੂਰਾ ਜਿਹੜਾ ਬਾਰਡਰ ਦਾ ਏਰੀਆ ਵਾ, ਇਹਨੂੰ ਬੜੇ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ। ਇਹਦੇ ਵਿੱਚ ਜਿਹੜੀਆਂ ਕਾਰਵਾਈਆਂ ਆਏ ਦਿਨ ਵੱਧਦੀਆਂ ਹੀ ਜਾਣ ਡਈਆਂ, ਇੱਕ ਤੋਂ ਇੱਕ ਵੱਧਦੀਆਂ ਜਾਣ ਡਈਆਂ ਵਾ। ਇਸ ਕਰਕੇ ਜਾਨੀ ਮਾਨੀ ਨੁਕਸਾਨ ਦਾ ਜਿਹੜਾ ਉਹ ਬੜਾ ਵੱਡਾ ਖਦਸ਼ਾ ਪ੍ਰਗਟਾਇਆ ਜਾਣ ਡਿਆ ਵਾ ਤੇ ਇੱਥੇ ਧਿਆਨ ਦੇਣਾ ਚਾਹੀਦਾ ਪੁਲਿਸ ਨੂੰ।
ਇਹਨਾਂ ਪਿੰਡ ਠੱਠਾ ਗੁਰਿੰਦਰ ਸਿੰਘ ਸਨੋ ਸੰਮਾ ਸਿੰਘ ਵਾਸੀ ਠੱਠਾ, ਉਹਦੇ ਰਾਤ ਕੋਈ ਅਣਪਛਾਤੇ ਵਿਅਕਤੀ ਜਿਹੜੇ ਗੇਟ 'ਚ ਗੋਲੀਆਂ ਮਾਰ ਕੇ ਚਲ ਗਿਆ। ਉਹਦੇ ਸੰਬੰਧੀ ਮੁਕੱਦਮਾ ਦਰਜ ਕਰ ਲਿਆ, ਉਹਦੀ ਤਫਤੀਸ਼ ਜਾਰੀ ਹੈ ਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institute.